ਨੂੰ ਰੋਕਣ ਦੇ ਲਈ ਜਿਹੜੇ ਇੱਥੇ ਇੰਤਜ਼ਾਮ ਨੇ, ਤਿੰਨ ਲੇਅਰਾਂ ਲਾ ਕੇ ਵਿੱਚ ਬਜਰੀ।
ਹਾਂਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਅੱਜ ਫੇਰ ਉਹ ਚੀਜ਼ਾਂ 20
ਅਸੀਂ ਤਾਂ ਇਹ ਦੇਖ ਰਹੇ ਹਾਂ ਵੀ ਜਿਸ ਤਰ੍ਹਾਂ ਇਹ ਮਹਿਸੂਸ ਹੁੰਦਾ ਵੀ ਪੰਜਾਬ ਜਿਹੜਾ ਹਿੰਦੁਸਤਾਨ ਦਾ ਹਿੱਸਾ ਨਹੀਂ, ਪੰਜਾਬੀਆਂ ਨੂੰ ਆਪਾਂ ਹਿੰਦੁਸਤਾਨ ਦੇ ਵਿੱਚ ਜਾਣ ਆਉਣ ਤੋਂ ਰੋਕਿਆ ਜਾ ਰਿਹਾ ਬਿਨਾਂ ਮਤਲਬ ਤੋਂ। ਦੇਖੋ, ਕਿਸਾਨਾਂ ਦਾ ਜੇ ਅੰਦੋਲਨ ਹੈ, ਉਹ ਆਪਣੀ ਮੰਗਾਂ ਵਾਸਤੇ, ਜਾਇਜ਼ ਮੰਗਾਂ ਵਾਸਤੇ ਰੌਲਾ ਪਾਉਂਦੇ ਨੇ। ਉਹਨਾਂ ਨੂੰ ਮੰਨਣ ਦੀ ਬਜਾਏ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਵਾਸਤੇ ਬਿਲਕੁਲ ਬਾਰਡਰ ਸੀਲ ਕਰ ਦਿੱਤਾ ਗਿਆ। ਹੁਣ ਜਿਹੜੇ ਲੋਕ ਰਿਸ਼ਤੇਦਾਰੀਆਂ ਵਿੱਚ ਇੱਧਰ ਉੱਧਰ ਗਏ ਆਏ ਹੋਏ ਨੇ, ਕਿੰਨੀ ਪਰੇਸ਼ਾਨੀ। ਅਸੀਂ 3 ਕਿਲੋਮੀਟਰ ਤੋਂ ਬੀਬੀਆਂ ਪੈਦਲ ਤੁਰ ਕੇ ਆ ਰਹੀਆਂ ਨੇ, ਅੱਗੋਂ ਆਣ ਕੇ ਬਾਰਡਰ ਸੀਲ ਕੀਤਾ, ਲੰਘਣ ਨੂੰ ਥਾਂ ਨਹੀਂ ਛੱਡਿਆ ਹੈ ਕੋਈ। ਦੱਸੋ ਵੀ ਇਹ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਜਾਂ ਚੀਨ ਦਾ ਜਾਂ ਹਿੰਦੁਸਤਾਨ ਦਾ ਬਾਰਡਰ ਕਿ?
ਪਤਾ ਕੀ, ਜਦੋਂ 20 'ਚ ਰੋਕਿਆ ਸੀ, 20 ਦੇ ਵਿੱਚ ਜਦੋਂ ਬਾਰਡਰ ਰੋਕਿਆ, ਉਹ ਸਿਰਫ ਮਿੱਟੀ ਸੀ।
ਹਾਂਜੀ,
ਹੁਣ ਤਾਂ ਲੈਂਟਰ ਪਾਇਆ ਜਾ ਰਿਹਾ, ਬਜਰੀ।
ਨਹੀਂ, ਹੁਣ ਤਾਂ ਪੱਕੇ ਤੌਰ ਤੇ ਇਸ ਤਰ੍ਹਾਂ ਸੀਲ ਕੀਤਾ ਜਾ ਰਿਹਾ ਵੀ ਜੇ ਪੰਜਾਬ ਦਾ ਹਿੰਦੁਸਤਾਨ ਦੇ ਨਾਲ ਕੋਈ ਸੰਬੰਧ ਨਹੀਂ। ਸਰਕਾਰ ਨੂੰ ਚਾਹੀਦਾ ਤਾਂ ਸਿੱਧਾ ਡਿਕਲੇਅਰ ਕਰ ਦੇਣ ਵੀ ਪੰਜਾਬ ਸਾਡੇ ਨਾਲ ਪੰਜਾਬ ਦਾ ਕੋਈ ਸੰਬੰਧ ਨਹੀਂ, ਇਸ ਕਰਕੇ ਨਾ ਪੰਜਾਬ ਸਾਡੇ ਵਿੱਚ ਆ ਤੇ ਨਾ ਅਸੀਂ ਪੰਜਾਬ 'ਚ ਜਾਈਏ। ਤੇ ਸਿਆਪਾ ਮੁੱਕੇ ਰੋਜ਼ ਰੋਜ਼ ਦਾ। ਕਿਉਂ ਇਹ ਪੰਜਾਬੀਆਂ ਨੂੰ ਮਤਲਬ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ? ਪੰਜਾਬੀਆਂ ਨੇ ਅਹਿਸਾਸ ਕੀਤਾ ਜਾ ਰਿਹਾ ਕਿ ਤੁਸੀਂ ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹੋ, ਤੁਸੀਂ ਭਾਰਤ ਆਜ਼ਾਦ ਵਿੱਚ ਨਹੀਂ ਤੁਸੀਂ ਰਹਿ ਰਹੇ ਕੋਈ। ਇਹ ਕੋਈ ਤਰੀਕਾ ਥੋੜ੍ਹਾ ਕੋਈ।
ਹਰ ਇੱਕ ਬੰਦੇ ਤੋਂ ਡਰਦੀ ਫਿਰਦੀ, ਜੱਟਾਂ ਤੋਂ ਕੀ ਡਰਨਾ ਹੈ? ਹੈਂ? ਤੇਰੇ ਕੋਲ ਇੰਨਾ ਅਸਲਾ ਸਭ ਕੁਝ, ਤੇਰੇ ਕੋਲ ਦੁਨੀਆ ਭਰ ਦਾ ਤੇਰੇ ਕੋਲ ਸਮਾਨ ਹੈ, ਆਰਮੀ ਫੋਰਸ ਕਿੰਨੀ ਕੋ ਤੇਰੇ ਕੋਲ ਹੈ? ਫਿੱਟੇ ਮੈਂ ਜਿੱਲਾ ਸਰਕਾਰ ਦੇ।
47 ਵਾਲਾ ਸੀਨ ਬਣਾ ਦਿਆ ਜੀ।
ਹਾਂ, ਦੇਖੋ ਨਾ, ਇਹ ਤਾਂ ਬਸ ਜੱਟ ਕੀ ਕਰਨ, ਜੱਟ ਕਿਉਂ ਨਾ ਜਾਣ?
ਪੈਦਲ ਜਾਣਾ, ਪੈਦਲ ਆਣਾ।
ਜੱਟ ਖੇਤਾਂ ਚੋਂ ਜਾਣਗੇ ਤੇ ਨਾ ਪਹੁੰਚੇ, ਸਾਡਾ ਨਾ ਬਦਲ ਜਾਏ, ਦਿੱਲੀ ਤੱਕ ਜਾਣਗੇ, ਜੋ ਮਰਜ਼ੀ ਹੋ ਜਾਏ।
ਜ਼ਿਆਦਾ ਮੂਡ ਬਣੂਗਾ ਜੀ, ਜ਼ਿਆਦਾ ਮੂਡ ਬਣੂਗਾ। ਜਿੱਦਾਂ ਜਿੱਦਾਂ ਇਹ ਰੋਕੇ ਜਾਓਗੇ, ਉਦੋਂ ਹੀ ਕਿਸਾਨਾਂ ਦਾ ਮੂਡ ਜ਼ਿਆਦਾ ਬਣੂਗਾ।
ਆਪ ਕਹਾਂ ਸੇ ਰਹਿਣੇ ਵਾਲੇ ਹੋ?
मेरा गांव बनारसी है, खनौरी से 3 किलोमीटर बैक साइड में हरियाणा के बॉर्डर पे पड़ गए हम। और जितना भी ये ज़्यादा बैरिकेड करेंगे, इतनी संगत ज़्यादा आवेगी। 1947 वाला सीन बना दिया इन्हें। और जिस तरह के पाकिस्तान इंडिया अलग अलग हो, पैदल जाना पैदल आना, रिश्तेदारी में जाना था भी रुके बैठे आ।